ਆਹ ਦੇ ਦਿਓ, ਸਵਾਏ ਉਹ ਦੇ ਦਿਓ, ਆਹ ਮੁਲਾਜ਼ਮ ਬਦਲ ਦਿਓ, ਆਹ ਮੈਨੇਜਰ ਬਦਲ ਦਿਓ, ਆਹ ਬੀਬੀ ਬਦਲ ਦਿਓ। ਆਹ ਇਹਨਾਂ ਦੀਆਂ ਕਾਰਵਾਈਆਂ ਨੇ, ਇਹ ਜਿਹੜੀਆਂ ਤੁਸੀਂ ਇਹਨਾਂ ਨੂੰ ਵੋਟਾਂ ਪਾ ਕੇ ਮੈਂਬਰ ਬਣਾਇਆ, ਆਹ ਕੰਮ ਕਰ ਰਹੇ ਨੇ। ਇੱਕ ਦਿਨ ਇਹ ਮੈਨੂੰ ਕਹਿ ਦੇਵੇ ਵੀ ਮੇਰੇ ਸਾਹਮਣੇ ਕਿਤੇ ਨੇ ਕਿਹਾ ਹੋਵੇ ਵੀ ਅਸੀਂ ਇਲਾਕੇ 'ਚ ਸਮਾਗਮ ਕਰਾਉਣਾ, ਸਾਡੀ ਸਹਾਇਤਾ ਕਰ ਦਿਓ, ਅਸੀਂ ਅੰਮ੍ਰਿਤ ਸੰਚਾਰ ਕਰਾਉਣਾ, ਸਾਡੀ ਸਹਾਇਤਾ ਕਰ ਦਿਓ। ਨਾ, ਮੰਗ ਕੀ ਹੈ? ਆਹ ਦੁਕਾਨ ਕਿਰਾਏ ਤੇ ਦੇਣੀ ਹੈ ਜੀ, ਕਿਸੇ ਆਪਣੇ ਚਹੇਤੇ ਨੂੰ ਦਬਾਉਣੀ ਹੈ। ਗਾਹਾਂ ਉਹਨਾਂ ਨੂੰ ਵੀ ਪਤਾ ਹੁੰਦਾ। ਉਹ ਮੈਂ ਪੁੱਛਿਆ, ਮੈਂ ਇੱਕ ਦਿਨ ਮੈਂ ਕਿਹਾ ਵੀ ਇਹ ਜਿੰਨੀਆਂ ਡਿਮਾਂਡਾਂ ਰੱਖਦਾ ਤੁਸੀਂ ਮੰਨਦੇ ਕੋਈ ਨਹੀਂ, ਵਜ੍ਹਾ ਕੀ ਹੈ? ਇਹ ਮੈਂਬਰ ਸਾਹਿਬ ਜਿੰਨਾ ਤੁਹਾਡੇ ਸਾਹਮਣੇ ਚਿੱਠੇ ਖੋਲ੍ਹਦੇ ਲਿਆ ਕੇ, ਤੁਸੀਂ ਇੱਕ ਵੀ ਨਹੀਂ ਮੰਨਦੇ। ਉਹ ਕਹਿੰਦੇ ਮੰਨਣ ਜੋਗੀਆਂ ਹੈ ਹੀ ਨਹੀਂ, ਇਹ ਨਾ ਹੀ ਕਿਸੇ ਹੋਰ ਦਾ ਤੇ ਹਿੱਤ ਇਹਨਾਂ ਦੇ ਜੁੜੇ ਹੋਏ ਨੇ ਇਹਦੇ ਵਿੱਚ। ਤੇ ਜਦੋਂ ਫਿਰ ਸਾਡੇ ਇਹ ਕਿਰਦਾਰ ਹੋਣਗੇ, ਇੱਕ ਹੋਰ ਫਿਰ ਤੁਸੀਂ ਜੇ ਕਿਸੇ ਨਾਲ ਬਚਨ ਕਰਦੇ ਹੋ, ਕਮ ਸੇ ਕਮ ਸਿਰ ਲੈ ਜਾਵੇ ਬੰਦੇ ਨੂੰ ਨਿਭਣਾ ਤਾਂ ਚਾਹੀਦਾ ਨਾ। ਇਹ ਮਹਾਂਪੁਰਖ ਰੋਜ਼ ਇਹ ਗੱਡੀ ਚੱਕ ਕੇ ਬੀਬੀ ਜਗੀਰ ਕੌਰ ਦੀ ਕੋਠੀ ਚ ਲੈ ਜਾਇਆ ਕਰਨ ਵੀ ਬੀਬੀ ਜੀ ਮੈਂ ਤੇਰੇ ਨਾਲ ਆ, ਤੂੰ ਖੜੀ ਹੋ ਸ਼੍ਰੋਮਣੀ ਕਮੇਟੀ ਦੀ ਚੋਣ ਵਿੱਚ, ਬੀਬੀ ਮੈਂ ਤੇਰੇ ਨਾਲ ਆ, ਤੁਸੀਂ ਖੜੀ। ਚਲੋ ਬੀਬੀ ਜੀ ਖੜੇ ਹੋ ਗਏ। ਹਾਲਾਂਕਿ ਸਾਡੇ ਲਈ ਤਾਂ ਬੜੀ ਔਖੀ ਗੱਲ ਸੀ, ਅਸੀਂ ਤਾਂ ਉਹਨਾਂ ਦਾ ਪਹਿਲਾਂ ਜਦੋਂ ਬਾਦਲ ਨੇ ਉਹਨਾਂ ਨੂੰ ਪ੍ਰਧਾਨ ਬਣਾਇਆ ਸੀ ਉਦੋਂ ਵੀ ਵਿਰੋਧ ਕੀਤਾ, ਉਦੋਂ ਵੀ ਬੰਦਾ ਖੜਾ ਕੀਤਾ। ਤੇ ਸਾਰੇ ਚਲੋ ਕਹਿੰਦੇ ਜੀ ਵੀ ਹੁਣ ਕੋਈ ਗੱਲ ਨਹੀਂ, ਸਾਨੂੰ ਤਾਂ ਲੈਣ ਦੇਣ ਕੋਈ ਨਹੀਂ, ਬਾਦਲ ਦਲ ਦੇ ਵਿੱਚ ਹੀ ਉੱਠਦੇ ਨੇ, ਉਹਨਾਂ ਦਾ ਵਿਰੋਧ ਕਰਦੇ ਨੇ, ਅਸੀਂ ਤਾਂ ਬਾਦਲ ਦੇ ਵਿਰੋਧੀ ਨੂੰ ਵੋਟ ਪਾਉਣੀ ਹੁੰਦੀ ਹੈ, ਜਿਹੜਾ ਮਰਜ਼ੀ ਖੜਾ ਹੋਵੇ। ਇਹਨਾਂ ਦੀ ਗੱਲ ਚੱਲੀ, ਕਹਿੰਦੇ ਜੀ ਇਹ ਤਾਂ ਬੀਬੀ ਦੇ ਖਾਸ ਨੇ, ਤੇ ਬੀਬੀ ਜੀ ਵੀ ਕਹਿੰਦੇ ਵੀ ਉਹਦਾ ਕੋਈ ਫਿਕਰ ਨਹੀਂ, ਉਹ ਤਾਂ ਮੇਰਾ ਖਾਸ ਬੰਦਾ। ਮੈਂ ਕਿਹਾ ਮੈਨੂੰ ਲੱਗਦਾ ਨਹੀਂ, ਜਿਹਾ ਜਿਹਾ ਮੈਂ ਇੱਕ ਸਾਲ ਤੋਂ ਇਹਨਾਂ ਦੇ ਦਰਸ਼ਨ ਕਰੇ ਨੇ, ਜਿਹੇ ਜਿਹੇ ਕੰਮ ਦੇਖੇ ਨੇ, ਵੀ ਇਹ ਤਾਂ ਇੱਕ ਅੱਧਾ ਕਿਤੇ ਸੁਖਬੀਰ ਸਿੰਘ ਬਾਦਲ ਦਾ ਦਬਕਾ ਜਿਹਾ ਵੱਜ ਗਿਆ, ਮੈਨੂੰ ਨਹੀਂ ਲੱਗਦਾ ਵੀ ਖੜ ਪਾਵੇ। ਇਹ ਮਰਦ ਬੰਦੇ ਖੜਦੇ ਹੁੰਦੇ ਨੇ ਜਿਨ੍ਹਾਂ 'ਚ ਜਿਗਰਾ ਹੋਵੇ। ਮੈਨੂੰ ਕਿਸੇ ਦਾ ਫੋਨ ਆਇਆ ਤੁਹਾਡੇ ਸੁਲਤਾਨਪੁਰ ਲੋਧੀ ਤੋਂ ਹੀ, ਉਹ ਸਾਬਕਾ ਮੈਨੇਜਰ ਨੇ, ਬੜੇ ਚੰਗੇ ਨੇ। ਉਹ ਕਹਿੰਦੇ ਵੀ ਕੱਲ੍ਹ ਦੀ ਰਿਪੋਰਟ ਇਹ ਆ ਵੀ ਬਟਾਲੇ ਕਿਤੇ ਪ੍ਰੋਗਰਾਮ ਸੀ ਤੇ ਇਹ ਉੱਥੇ ਜਾ ਵੜੇ ਸੁਖਬੀਰ ਦੀ ਗੱਡੀ 'ਚ। ਉਹਨੂੰ ਕਹਿੰਦੇ ਵੀ ਪ੍ਰਧਾਨ ਜੀ ਮੈਂ ਤੇਰੇ ਨਾਲ ਆ। ਉਹ ਕਹਿੰਦਾ ਬਿਲਕੁਲ ਤੂੰ ਮੇਰੇ ਨਾਲ ਨਹੀਂ, ਤੂੰ ਐ ਬੀਬੀ ਦਾ ਬੰਦਾ। ਕਹਿੰਦਾ ਨਾ ਜੀ ਮੈਂ ਤੁਹਾਡੇ ਨਾਲ ਆ, ਮੇਤੇ ਚਾਹੇ ਐਲਾਨ ਕਰਾ ਲਓ। ਮੈਂ ਬੀਬੀ ਨੂੰ ਟੈਲੀਫੋਨ ਕਰਿਆ, ਮੈਂ ਕਿਹਾ ਬੀਬੀ ਉਹ ਤੇਰਾ ਭੱਜ ਗਿਆ ਚੇਲਾ, ਵੀ ਪੱਕੀ ਰਿਪੋਰਟ ਆ ਮੇਰੇ ਕੋਲ, ਰਿਪੋਰਟ ਦੇਣੇ ਵਾਲਾ ਗਲਤ ਨਹੀਂ ਪੱਕਾ। ਵੀ ਉਹ ਤਾਂ ਕਹਿ ਰਿਹਾ ਵੀ ਨਹੀਂ ਤੂੰ ਮੇਰਾ ਨਹੀਂ, ਪਰ ਇਹ ਕਹਿੰਦਾ ਨਹੀਂ ਮੈਂ ਤੇਰਾ ਹੀ ਆ, ਮੰਨ ਮੈਨੂੰ। ਫਿਰ ਦਿਖਾ ਕੇ ਵੋਟ ਪਾ ਕੇ ਆਇਆ ਉੱਥੇ ਰਜਿੰਦਰ ਸਿੰਘ ਧਾਮੀ ਨੂੰ।
ਇਹ ਇਹਨਾਂ ਦੇ ਕਿਰਦਾਰ ਨੇ, ਇਹ ਤੁਸੀਂ ਚੁਣੇ ਹੋਏ ਨੇ, ਇਹ ਹੁਣ ਫੈਸਲਾ ਤੁਸੀਂ ਕਰਨਾ। ਕੌਮ ਦੇ ਤਾਂ ਇਹ ਗਲ ਪਏ ਹੋਏ ਨੇ, ਨਾਲ ਤੁਹਾਡੇ ਵੀ ਗਲ ਪਏ ਨੇ ਇਲਾਕੇ 'ਚ। ਇਹ ਮਤ ਸੋਚੋ ਵੀ ਇਹ ਕੌਮ ਦੇ ਗਲ ਪਏ ਨੇ, ਸਭ ਤੋਂ ਵੱਧ ਤੁਹਾਡੇ ਪਏ ਨੇ, ਜਿਹੜਾ ਡੇਢ ਦੋ ਸੌ ਪਿੰਡ ਆ ਜਿੱਥੇ ਤੁਸੀਂ ਇਹਨਾਂ ਨੂੰ ਚੁਣ ਕੇ ਭੇਜਿਆ। ਜੇ ਜੇ ਹਾਲਾਤ ਨੇ, ਮੈਨੂੰ ਤਾਂ ਇਸ ਕਰਕੇ ਬਹੁਤਾ ਕੁਝ ਮੈਂ ਨਾ ਕਹਿੰਦਾ ਹੋਇਆ। ਔਰ ਇਹ ਇਕੱਲੇ ਇੱਕ ਦੀ ਗੱਲ ਨਹੀਂ, ਸਿਆਣੇ ਕਹਿੰਦੇ ਨੇ ਇੱਕ ਨੂੰ ਕੀ ਰੋਣੀ ਹੈ, ਇੱਥੇ ਤੇ ਸਾਰਾ ਹੀ ਬੇੜਾ ਬੈਠਿਆ ਹੋਇਆ।